ਨਮਸਕਾਰ ਜੀ ਸਭ ਨੂੰ ਸਤ ਸ੍ਰੀ ਅਕਾਲ ਜੀ ਸਰਮਾਇ ਇੱਕ ਗਰੁੱਪ ਫੋਟੋਗ੍ਰਾਫਰ ਹੋ ਅਸਰ ਪਲੀਜ਼ ਨਾਲ ਸਰ ਜਨੇ ਇੱਕ ਗਰੁੱਪ ਫੋਟੋ ਕਰਾ ਲਿਓ ਸਰ ਹਾਂ ਹਾਂ 6 ਵਜੇ ਵਿਖੇ ਆਈ ਸਰ ਸਾਰੇ ਇੱਧਰ ਦੇਖਿਓ ਜੀ ਠੀਕ ਆ ਜੀ ਸਰ ਠੀਕ ਆ ਆਪੇ ਨੋ ਦੇਈ so it's i feel very proud ਬੇਟਾ ਤੂੰ ਸੰਭਤ ਵਾਲਾ ਥੋੜਾ ਪਿੱਛੇ ਸੰਭਤ ਵਾਲਾ ਉੱਪਰ ਵਾਲਾ ਵੈਰੀ ਗੁੱਡ ਕਰਮਾਂ ਪਿੱਛੇ ਹੋ ਪੰਨ ਦੇ ਨਹੀਂ ਤੂੰ ਪੜੋ ਔਰ ਵਧੀਆ ਕਰੋ ਹਾਂ ਅਯੂਨੀਫਾਰਮ ਵੀ ਚੰਗੀਆਂ ਨੇ ਕਿਹਦੀਆਂ ਵੀ ਯੂਨੀਫਾਰਮ ਕਿਹ ਕੁਲੀਆ ਤੂੰ ਦੋ ਸਦੋ ਦੋ ਦੋ ਨਹੀਂ ਹੈ ਨਾ ਵਧੀਆ ਤੂੰ ਪੜੋ ਔਰ ਵਧੀਆ ਆਪਣੀ ਜ਼ਿੰਦਗੀ ਬਣਾਉਣੀ ਆ ਤਾਂ ਕਹੋ ਸੌ ਦੋ 예, 맞습니다. 126. 베스트. मुला लॻिया अॼु थो ਅੱਜ ਮਨ ਨੂੰ ਖੁਸ਼ੀ ਆ ਔਰ ਇਲਾਕੇ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਵੀ ਆ ਸ਼੍ਰੀ ਅਰਵੈਦ ਕੇਜਰੀਵਾਲ ਜੀ ਦੀ ਸੋਚ ਜਿਸ ਨੂੰ ਭਗਵੰਤ ਮਾਨ ਜੀ ਨੇ ਔਰ ਸ਼੍ਰੀ ਹਰਜੋਤ ਬੈਸ ਜੀ ਨੇ ਬਖੂਬੀ ਦੇ ਨਾਲ ਸਾਰੇ ਪੰਜਾਬ ਦੇ ਵਿੱਚ ਲਾਗੂ ਕੀਤਾ ਔਰ ਗੁਰਦਾਸਪੁਰ ਦੇ ਵਿੱਚ ਸਕੂਲ ਆਫ ਐਮਿਨੈਂਸ ਇਸ ਇਲਾਕੇ ਨੂੰ ਦਿੱਤਾ ਔਰ ਜਿੱਥੇ ਸਕੂਲ ਆਫ ਐਮਿਨੈਂਸ ਦੇ ਵਿੱਚ ਵਧੀਆ ਇਕੁਪਮੈਂਟ ਵਧੀਆ ਬਿਲਡਿੰਗਸ ਆ ਰਹੀਆਂ ਨੇ ਉਥੇ ਬੱਚਿਆਂ ਵਾਸਤੇ ਜਿਹੜੀ ਇੱਕ ਬਹੁਤ ਪੁਰਾਣੀ ਮੰਗ ਸੀ ਕਿ ਉਹਨਾਂ ਨੂੰ ਕਨਵੈਸ ਦਾ ਪ੍ਰਬੰਧ ਕੀਤਾ ਜਾਵੇ ਅੱਜ ਉਹ ਜਿਹੜੀ ਬੱਸ ਆ ਪਹਿਲੀ ਉਹਨੂੰ ਅੱਜ ਅਸੀਂ ਰਵਾਨਾ ਕੀਤਾ ਉਹ ਬੱਚਿਆਂ ਨੂੰ ਲੈ ਕੇ ਵੱਖ-ਵੱਖ ਪਿੰਡਾਂ 'ਚ ਜਾਊਗੀ ਬੱਚੇ ਆਪਣੀ ਇੱਥੇ ਪੜ੍ਹਾਈ ਕਰਨਗੇ ਔਰ ਉਸ ਤੋਂ ਬਾਅਦ ਉਹ ਬੱਸ ਜਿਹੜੀ ਆ ਉਹਨਾਂ ਨੂੰ ਛੱਡ ਕੇ ਜਾਊਗੀ ਸੋ ਮੈਂ ਸਮਝਣਾ ਕਿ ਸਕੂਲ ਆਫ ਵੈਮਨਸ ਦੇ ਵਿੱਚ ਜਿਹੜੇ ਬੱਚੇ ਪੜ੍ਹ ਰਹੇ ਨੇ ਕਈ ਬੱਚੇ ਆਰਥਿਕ ਤੌਰ ਦੇ ਉੱਪਰ ਕਮਜ਼ੋਰ ਨੇ ਉਹਨਾਂ ਵਾਸਤੇ ਕਨਵੇਸ ਦੀ ਪ੍ਰੋਬਲਮ ਸੀ ਔਰ ਮੈਨੂੰ ਅਜੇ ਵੀ ਖੁਸ਼ੀ ਆ ਕਿ ਆਕਾਲਪੁਰਖ ਨੇ ਦਾਸ ਦੇ ਮੋਹ ਗੱਡੀ ਗੱਲ ਪੂਰੀ ਹੋਈ ਮੈਂ ਚੋਣਾ ਦੇ ਵਿੱਚ ਜਿਸ ਵਕਤ ਲੋਕ ਸਭਾ ਦੀਆਂ ਸੀਗੀਆਂ ਤੇ ਮੈਂ ਮੁਸਤਾਫਾ ਝੱਟਾ ਗਿਆ ਉੱਥੇ ਰਾਗ ਨਾਮ ਸਿੰਘ ਹਣੀ ਇੱਥੇ ਨੇ ਚੈਨ ਮਸੀ ਹੋਣੀ ਨੇ ਰਾਤ ਸੁਹਣੀ ਨੇ ਉੱਥੇ ਇੱਕ ਬੱਚੀ ਆ ਸੁਨਿਆ ਸੈਮਲ ਦੀ ਬੇਟੀ ਆ ਆਪਣੇ ਨਾਨਕੇ ਘਰੋ ਰਹਿ ਰਹੀ ਆ ਉਹੋ ਬੋਲਣ ਦੇ ਵਿੱਚ ਇੰਨੀ ਸਮਾਰਟ ਸੀ ਇੰਨੀ ਵਧੀਆ ਸੀ ਉਹ ਕਹਿਣ ਲੱਗੀ ਵੀ ਸਾਨੂੰ ਕਨਵेंस ਦੀ ਪ੍ਰੋਬਲਮ ਹੈ ਤੇ ਮੈਂ ਸੋਚਿਆ ਵੀ ਸ਼ਾਇਦ ਇਹ ਕਿਸੇ ਪ੍ਰਾਈਵੇਟ ਸਕੂਲ ਚ ਪੜ ਰਹੀ ਆ ਉਹਨੇ ਮੈਨੂੰ ਦੱਸਿਆ ਵੀ ਨਹੀਂ ਮੈਂ ਸਕੂਲ ਆ ਐਮਨਸ ਦੇ ਸਟੂਡੈਂਟ ਆ ਔਰ ਇੰਨੀ ਵਧੀਆ ਗੱਲ ਕਰ ਰਹੀ ਸੀ ਔਰ ਉਹਨੇ ਕਿਹਾ ਵੀ ਸਾਨੂੰ ਕਨਵेंस ਕਰਕੇ ਮੁਸ਼ਕਲ ਹੋ ਰਹੀ ਆ ਸੋ ਅੱਜ ਉਹਦੀ ਜਿਹੜੀ ਬੱਚੇ ਦੀ ਗਈ ਕੱਲ ਅੱਜ ਵੀ ਪ੍ਰਮਾਤਮਾ ਨੇ ਉਹ ਪੂਰੀ ਕੀਤੀ ਆ ਸੋ ਇਹ ਤਿੰਨ ਬੱਸਾਂ ਇੱਥੋਂ ਚੱਲਣਗੀਆਂ ਪਹਿਲੀ ਬੱਸ ਅਸੀਂ ਅੱਜ ਰਵਾਨਾ ਕੀਤੀ ਆ ਅਨਲਪਾ ਜੀ ਜਿਹੜੀ ਦੂਸਰੀ ਬੱਸ ਆ ਔਰ ਤੀਸਰੀ ਬੱਸ ਉਹ ਵੱਖਰੇ ਵੱਖਰੇ ਰੂਟਸ ਦੇ ਉੱਪਰ ਸ਼ੁਰੂ ਕਰਵਾ ਦਿਓ ਤਾਂ ਕਿ ਬੱਚਿਆਂ ਨੂੰ ਕੋਈ ਪ੍ਰੋਬਲਮ ਨਾ ਹੋਵੇ ਔਰ ਜਿਹੜਾ ਇੱਕ ਸੁਪਨਾ ਅਰਵਿੰਦ ਕੇਜਰੀਵਾਲ ਜੀ ਦੀ ਸਾਰੀ ਟੀਮ ਨੇ ਪੰਜਾਬ ਲਈ ਲਿਆ ਸੀ ਕਿ ਪੰਜਾਬ ਦੇ ਸਕੂਲ ਤੇ ਪੰਜਾਬ ਦੀਆਂ ਸਿਹਤ ਸੇਵਾਵਾਂ ਬਿਹਤਰ ਹੋਣ ਅੱਜ ਉਹ ਕਾਨੂੰਨ ਨਜ਼ਰ ਆ ਰਿਹਾ ਵੀ ਉਹ ਲਾਗੂ ਹੋ ਰਿਹਾ ਔਰ ਉਹਦੇ ਰਿਜ਼ਲਟਸ ਜਿਹੜੇ ਨੇ ਉਹ ਸਾਹਮਣੇ ਆ ਰਹੇ ਨੇ ਸੋ ਮੈਂ ਇੱਕ ਵਾਰੀ ਫੇਰ ਪ੍ਰਿੰਸੀਪਲ ਸਾਹਿਬ ਤੁਹਾਡਾ ਸਰ ਲਖਵਿੰਦਰ ਸਿੰਘ ਜੀ ਡੈਪਟੀ ਡੀਓ ਸੈਕੰਡਰੀ ਆਏ ਨੇ ਤੁਹਾਡੇ ਸਾਰੇ ਸਟਾਫ ਦਾ ਸਾਡੀ ਪਾਰਟੀ ਦੇ ਸਾਰੇ ਅਹਿਮ ਰੁਖਨ ਅੱਜ ਇੱਥੇ ਆਏ ਨੇ ਮੈਂ ਇਹਨਾਂ ਨੂੰ ਮੁਬਾਰਕ ਵੀ ਦੇਣਾ ਔਰ ਸਟਾਫ ਦਾ ਧੰਨਵਾਦ ਵੀ ਕਰਦਾ ਜਿਹੜੇ ਕੜੀ ਮਿਹਨਤ ਦੇ ਨਾਲ ਇਸ ਬੱਚੇ ਦਾ ਬੱਚਿਆਂ ਨੂੰ ਪੜਾ ਕੇ ਵਧੀਆ ਤਰੀਕੇ ਨਾਲ ਤਿਆਰ ਕਰ ਰਹੇ ਨੇ ਸੋ ਪਰਮੇਸ਼ਵਰ ਆਪਣੀ ਕਿਰਪਾ ਬਰਾਈ ਰੱਖੇ ਔਰ ਅਸੀਂ ਜਿਹੜਾ ਇਹ ਦਿਲਿਆ ਸੀਗਾ ਆਮ ਆਦਮੀ ਪਾਰਟੀ ਨੇ ਕਿ ਪੰਜਾਬ ਦੇ ਵਿੱਚ ਤਾਲੀਮ ਦੇ ਖੇਤ ਸੇਵਾਵਾ ਵਧੀਆ ਦਮਾਂ ਨੇ ਅੱਜ ਉਹ ਪਰਵਾਤਵਾ ਸਾਡੀ ਬਾਹ ਫੜ ਰਿਆ ਉਹਨੂੰ ਪੂਰੀ ਕਰ ਰਿਆ ਔਰ ਇਸੇ ਤਰੀਕੇ ਨਾਲ ਕਰੀਏ ਤਾਂ ਕਿ ਇਹ ਜਿਹੜਾ ਅੱਜ ਦੇ ਬੱਚੇ ਨੇ ਸਾਡਾ ਆਉਣ ਵਾਲਾ ਭਵਿੱਖਾ ਅੱਗੇ ਜਾ ਕੇ ਇਹ ਸਮਾਜ ਨੂੰ ਚੰਗਾ ਸਿਰਜਣਾ ਦੇ ਵਿੱਚ ਆਪਣਾ ਹਿੱਸਾ ਵੀ ਪਾ ਸਕਣ ਔਰ ਸਮਾਜ ਦੀ ਸੇਵਾ ਕਰਕੇ ਆਪਣੇ ਪਰਿਵਾਰਾਂ ਨੂੰ ਵੀ ਪਾਲਣ ਔਰ ਸਮਾਜ ਦੀ ਜਿਹੜੀਆਂ ਕਿਦੇ ਜਿਹੜਾ ਨਿਗਾਰ ਆ ਰਿਹਾ ਉਹਨੂੰ ਠਲ ਪਾਉਣ ਦੇ ਵਿੱਚ ਬਹੁਤ ਸਾਈ ਹੂੰ ਇੱਕ ਵਾਰੀ ਫੇਰ ਕੰਪਲ ਸਰ ਸਾਡੇ ਰਾਈ ਸਾਡੇ ਸਟਾਫ ਦਾ ਡੀਓ ਆਫਿਸ ਦਾ ਦਿਲ ਦੀਆਂ ਗਹਿਰਾਈਆਂ ਤੋਂ ਔਰ ਆਪਣੇ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ ਅ ਅੱਜ ਦਾ ਦਿਨ ਬੜਾ ਪਵਿੱਤਰ ਦਿਹਾੜਾ ਮੈਂ ਪਹਿਲੇ ਵੀ ਗੱਲ ਕੀਤੀ ਆ ਕਿ ਮਾਨਯੋਗ ਸ਼੍ਰੀ ਰਮਨ ਬਹਿਲ ਜੀ ਦੇ ਕਰ ਕਮਲਾ ਦੇ ਨਾਲ ਇਹ ਜਿਹੜਾ ਕੰਮ ਹੈ ਸਿਰੇ ਚੜਿਆ ਬਾਕੀ ਇਹਦੇ ਵਿੱਚ ਮੇਰੇ ਸਟਾਫ ਦੀ ਬਹੁਤ ਅਹਿਮ ਯੋਗਦਾਨ ਆ ਬਸਾਂ ਰੇਂਜ ਕਰਨਾ ਔਰ ਰੂਟ ਪਲਾਨ ਕਰਨਾ ਲਿਸਟਾਂ ਬਣਾਉਣੀਆਂ ਡਿਫਰੈਂਟ ਡਿਫਰੈਂਟ ਪਿੰਡਾਂ ਤੋਂ ਆਦੀਆਂ ਨੇ ਬੱਚੇ ਆਂਦੇ ਨੇ ਮੇਰੀ ਇਹੀ ਪ੍ਰਾਇਰੀਟੀ ਹੋਏਗੀ ਕਿ ਬੱਚਿਆਂ ਨੂੰ ਅੱਛੀ ਸਹੂਲਤਾਂ ਜੜੀਆਂ ਨੇ ਉਹ ਮੁਹਿਆ ਕਰਾਈਆਂ ਜਾਣ ਸਰਕਾਰ ਅਗੇ ਇਹੀ ਬੇਨਤੀ ਆ ਸਰ ਦੇ ਥਰੂ ਕਿ ਜੋ ਜੋ ਵੀ ਇਨਫਰਾਸਟ੍ਰਕਚਰ ਜਾਂ ਬਿਲਡਿੰਗ ਦੀ ਜੜੀ ਨਵਾਰ ਬਦਲਣੀ ਆ ਇਹ ਤੁਸੀਂ ਤੁਹਾਡੇ ਬਿਨਾ ਪੋਸੀਬਲ ਨਹੀਂ ਹੈਗਾ ਸਰ ਤੋਂ ਬੱਚਿਆਂ ਨੂੰ ਜੜੀ ਮਿਆਰੀ ਸਿੱਖਿਆ ਦੇਣੀ ਆ ਉਹ ਡੈਫੀਨੇਟਲੀ ਮੇਰਾ ਜਿਹੜਾ ਸਟਾਫ ਹੈ ਉਹ ਕੈਪੇਬਲ ਇਨਫ ਮੈਂ ਕਹਾਂਗਾ ਕਿ ਦੇ ਆਲਰ ਕੈਪੇਬਲ ਇਨਫ ਟੂ ਪ੍ਰੋਪੋਰਟ ਵੈਲ ਕੁਆਲੀਫਾਈਡ ਸਟਾਫ ਹੈ ਇੱਥੇ ਔਰ ਮੈਂ ਸਮਝਣਾ ਕਿ ਜਿੱਥੇ ਮੇਰੀ ਵੀ ਜ਼ਰੂਰਤ ਹੁੰਦੀ ਆ ਮੈਂ ਕਿਹਾ ਸਟਾਫ ਨੂੰ ਕਿ ਮੈਂ ਖੁਦ ਵੀ ਪੜਾਵਾਂਗਾ ਮੈਂ 30 35 ਸਾਲ ਹੋ ਗਏ ਮੈਨੂੰ ਜੌਬ ਕਰਦੇ ਔਰ 24 25 ਸਾਲ ਮੈਂ ਬਸੌਰ ਲੈਕਚਰ ਇਨ ਇੰਗਲਿਸ਼ ਦੀਨਾਨਗਰ ਵੀ ਰਿਆ ਔਰ ਚੌਂਤੇ ਹੋਰ ਵੀ ਕਈ ਜਗ੍ਹਾ ਤੇ ਸੇਵਨ ਭਾਈ ਆ ਉਹਨਾਂ ਨੇ ਸਰਕਾਰ ਨੇ ਮੈਨੂੰ ਇੱਥੇ ਲਾਇਆ ਜਿੱਥੇ ਜਿੱਥੇ ਵੀ ਸੇਵਾ ਲਗਾਈ ਉਹ ਆਪਣੀ ਓਨੈਸਟਲੀ ਪੂਰੀ ਕੀਤੀ ਆ ਹੁਣ ਵੀ ਗਾ ਤੋਂ ਮੈਂ ਪ੍ਰੋਮਿਸ ਕਰਨਾ ਕਿ ਆਪਾਂ ਬੱਚਿਆਂ ਦੀ ਬਿਹਤਰੀ ਦੇ ਲਈ ਸਾਰੋਂ ਰੰਦੇ ਅਸ਼ੀਰਵਾਦ ਦੇ ਨਾਲ ਸਰਕਾਰ ਦੀ ਕੋਆਪਰੇਸ਼ਨ ਦੇ ਨਾਲ ਅਸੀਂ ਪੂਰਾ ਕਰਾਂਗੇ ਫਿਲਹਾਲ ਕਿਹੜੇ ਕਿਹੜੇ ਰੂਲ ਕਿਡ ਕੀਤੀ ਕਿ ਸਰ ਅਸੀਂ ਅਜੇ ਦੁਰੰਗਲਾ ਔਰ ਕੁਝ ਬੱਚੇ ਸਾਡੇ ਥੋੜੇ ਇੱਕ ਇਧਰ ਆ ਸਾਈਡ ਤੇ ਜਿਹੜਾ ਮੈਂ ਇਹ ਮਸਤਵਰ ਜਟਾ ਜਿਹੜੀ ਸਾਈਡ ਨੂੰ ਬੰਦਾ ਆਈ ਐਮ ਨਿਊ ਟੂ ਗੁਰਦਾਸਪੁਰ ਔਰ ਇਸ ਤੋਂ ਬਾਅਦ ਸਰ ਨੇ ਜਿਵੇਂ ਦੱਸਿਆ ਕਨਵਨ ਸਾਈਡ ਤੇ ਕਲਾਨੌਰ ਸਾਈਡ ਤੇ ਕਲੀਜਪੁਰ ਸਾਈਡ ਤੋਂ ਬੱਚੇ ਬੜੇ ਜਾਂਦੇ ਆ ਉਧਰ ਵੀ ਕਰਾਂਗੇ ਬਾਕੀ ਅਸੀਂ ਸਲਾਹ ਕਰਾਂਗੇ ਬੱਚਿਆਂ ਨੂੰ ਪੁੱਛਾਂਗੇ ਕਿ ਕਿਹੜੇ ਕਿਹੜੇ ਰੂਟ ਤੁਹਾਨੂੰ ਸੈੱਟ ਹੁੰਦੇ ਆ ਉਸ ਹਿਸਾਬ ਨਾਲ ਹੀ ਪਲਾਨ ਕਰਕੇ ਸ਼ਾਰਟਲੀ ਅਸੀਂ ਫਿਰ ਐਡਵਰਟਾਈਜ਼ਮੈਂਟ ਦੇਾਂਗੇ ਪਹਿਲੀ ਵਾਰ ਜੋ ਐਡਵਰਟਾਈਜ਼ਮੈਂਟ ਦਿੱਤੀ ਸੀਗੀ ਤੋਂ ਹੁਣ ਫਿਰ ਦੇਾਂਗੇ ਇੱਕ ਵਾਰੀ ਔਰ ਡੈਫੀਨਿਟਲੀ ਵੀਲ ਡੂ ਆਵਰ ਬੈਸਟ ਕਿ ਅਸੀਂ ਸਾਰਾ ਕੰਮ ਅچھے ਤਰੀਕੇ ਨਾਲ ਕਰ ਸਕੀਏ ਬਾਕੀ ਪਰਮਾਤਮਾ ਦਾ ਆਸ਼ੀਰਵਾਦ ਚਾਹੀਦਾ ਜੀ ਔਰ ਤੁਹਾਡੇ ਸਾਰਿਆਂ ਦੇ ਸਰ ਇਹਨਾਂ ਜਦੋਂ ਇਲੈਕਸ਼ਨ ਚੱਲ ਰਹੇ ਸੀ ਤੇ ਬੈਲ ਸਰਜਰੀ ਨੇ ਉਹ ਸਾਡੇ ਪਿੰਡ ਵਿੱਚ ਆਈ ਸੀ ਤੇ ਮੈਨੂੰ ਸਰ ਬਹੁਤ ਪ੍ਰੋਬਲਮ ਸੀ ਹੋਣ ਜਾਂਦੇ ਵਿੱਚ ਤੇ ਫਿਰ ਮੈਂ ਨਾ ਮੈਂ ਮਲਤੀ ਪੇਧੌਜੀ ਨੂੰ ਕਿਹਾ ਤੇ ਫਿਰ ਉਹਨਾਂ ਨੇ ਮੇਰੀ ਗੱਲ ਕਰਵਾਈ ਸੀ ਤੇ ਮੈਂ ਸਾਨੂੰ ਕਿਹਾ ਸੀ ਕਿ ਸਰ ਮੈਨੂੰ ਕਨਵੈਂਸ ਦੀ ਬਹੁਤ ਪ੍ਰੋਬਲਮ ਆ ਤੇ ਪਲੀਜ਼ ਸਰ ਇਹਦਾ ਅਰੇਂਜਮੈਂਟ ਕੀਤਾ ਜਾਵੇ ਤੇ ਮੈਂ ਹੁਣ ਬਹੁਤ ਖੁਸ਼ ਆ ਕਿ ਸਰ ਜੋ ਕਿ ਅਰੇਂਜਮੈਂਟ ਹੋ ਚੁੱਕਿਆ ਆ ਤੇ ਹੁਣ ਜਿਹੜੀ ਬਾਤ ਆਉ ਮੇਰੇ ਪਿੰਡ ਤੱਕ ਆਂਦੀ ਹੈ ਥੈਂਕ ਯੂ